ਸਤਿ ਸ੍ਰੀ ਅਕਾਲ ਫਰੈਂਡਸ, ਸਵਾਗਤ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਇਹ ਆਪਣਾ ਪਹਿਲਾ ਬਲੌਗ ਸਭ ਤੋਂ, ਤੇ ਆਪਾਂ ਬਸ ਗੱਡੀਆਂ ਪਸੰਦ ਕਰਦੇ ਤਾਂ ਆਪਾਂ ਗੱਡੀਆਂ ਦਾ ਹੀ review ਕਰਨਾ ਆ, ਤੇ ਜਿਹੜੀ ਆਪਣੇ ਕੋਲ ਹੋਊਗੀ ਆਪਾਂ ਉਹਨਾਂ ਦਾ ਕਰੀ ਜਾਣਾ ਆ। ਬਾਕੀ ਤੁਹਾਨੂੰ ਪਸੰਦ ਆਊਗਾ ਤਾਂ ਦੇਖ ਲਿਓ, ਨਹੀਂ ਪਸੰਦ ਆਇਆ ਤਾਂ ਵੀ ਕੋਈ ਚੱਕਰ ਨਹੀਂ। ਆਪਾਂ ਤਾਂ ਮਜ਼ੇ ਲੈਣ ਨੂੰ ਬਲੌਗ ਬਣਾਉਣੇ ਆ, ਹੋਰ ਆਪਾਂ ਨੂੰ ਕੋਈ ਹੈ ਨਹੀਂ, ਕਹਿੰਦੇ ਹੁੰਦੇ ਵਿਸ਼ ਹੈ ਨਹੀਂ ਕੋਈ ਖਾਸ। ਕੀੜਾ ਹੁੰਦਾ ਇੱਕੋ ਕੀੜਾ। ਇਹ ਹੈਗੀ ਆ ਜੀ Tata Safari Storme 2016 model. ਪਹਿਲਾਂ ਤੁਹਾਨੂੰ ਆਪਾਂ ਗੱਡੀ ਆਸੇ-ਪਾਸੇ ਦਿਖਾ ਦਈਏ। ਦੇਖੋ ਜੀ, 16 ਮਾਡਲ ਹੈ। ਇਹ ਗੱਡੀ ਚੱਲੀ ਹੈਗੀ ਆ 1,26,000 kilometer. ਇੱਦਾਂ ਕਿ ਉਸ ਟਾਈਮ 'ਚ ਇੱਦਾਂ ਆਉਂਦੀ ਹੁੰਦੀ ਸੀ ਗੱਡੀ, ਠੀਕ ਆ। ਇਹਦੇ ਫਰੰਟ ਦੇ ਵਿੱਚ ਉਦੋਂ ਉਸ ਟਾਈਮ ਆਉਂਦੇ ਹੁੰਦੇ ਸੀਗੇ ਪ੍ਰੋਜੈਕਟਰ, ਤੇ ਨਾਲ ਹਾਈ ਲੋ ਬੀਮ 'ਚ ਪ੍ਰੋਜੈਕਟਰ ਸੀ, ਹਾਈ ਦੇ ਵਿੱਚ ਕਨਵੈਨਸ਼ਨਲ, ਤੇ ਮੂਹਰੇ ਕਰੋਮ ਦੇ ਵਿੱਚ ਸਟੋਰਮ ਲਿਖਿਆ ਆਉਂਦਾ ਹੁੰਦਾ। ਇਹਦੇ ਫੋਗ ਲੈਂਪ ਦੇ ਵਿੱਚ ਆਪਾਂ ਪਾਏ ਆ ਪ੍ਰੋਜੈਕਟਰ, ਨਾਲ ਇਹਦੇ ਵਿੱਚ HID ਪਾਈਆਂ ਸੀ। ਇਹਨਾਂ ਨੂੰ ਵੀ 4 ਸਾਲ ਹੋ ਗਏ ਪਾਈਆਂ ਨੂੰ। ਤੇ ਗੱਲ ਕਰੀਏ ਗੱਡੀ ਦੇ ਟਾਇਰਾਂ ਦੀ, ਟਾਇਰ ਇਹ 15 ਇੰਚ ਆ ਤੇ ਇਹ 'ਚ ਆਪਾਂ ਪਵਾਏ ਆ 295 ਟਾਇਰ। ਤੇ ਇਹ ਗੱਡੀ ਲੁੱਕ ਇਹਨਾਂ ਨਾਲ ਹੀ ਸਾਨੂੰ ਤਾਂ ਸੋਹਣੀ ਲੱਗਦੀ ਆ, ਪਰ ਕਈ ਇਹਨਾਂ ਨੂੰ 20-20 ਇੰਚ ਵੀ ਪਾਉਂਦੇ, ਉਹ ਆਪਾਂ ਨੂੰ ਵਧੀਆ ਨਹੀਂ ਲੱਗਦੇ, ਉਹਨਾਂ 'ਚ ਫਿਰ ਕੰਫਰਟ ਘੱਟ ਜਾਂਦਾ। ਤੇ ਬਾਕੀ ਲੁੱਕ ਗੱਡੀ ਦੀ ਇਹਨਾਂ ਟਾਇਰਾਂ 'ਚ ਹੀ ਆਉਂਦੀ ਆ ਉੱਠ ਕੇ। ਆਪਣੇ ਕੋਲ ਪਹਿਲਾਂ TDI model ਸੀ, ਫਿਰ ਡਾਈਕਰ ਵੀ ਸੀ, ਤੇ ਫਿਰ ਆਪਾਂ ਇਹ ਲਈ ਸੀਗੀ। ਇੱਦਾਂ ਗੱਡੀ ਆ ਇਹ। ਤੇ ਹੁਣ ਆਪਾਂ ਇਹਦੇ ਤੁਹਾਨੂੰ ਆਪਾਂ ਅੰਦਰੋਂ ਵੀ ਦਿਖਾਉਂਦੇ ਆ। ਵਿੱਚੋਂ ਇਹ ਕੁਛ ਗੱਡੀ ਇੱਦਾਂ ਦੀ ਆ। ਇਹ ਪੂਰੀ ਇਹ ਜਿਹੜੀ 2015 ਦੇ ਵਿੱਚ ਆਈ ਸੀ, ਇਹ ਪੂਰੀ ਬਲੈਕ ਇੰਟੀਰੀਅਰ ਵਿੱਚ ਆ ਗਈ ਸੀਗੀ। ਤੇ ਇੱਦਾਂ ਹੈਗੀ ਆ ਵਿੱਚੋਂ ਇੰਟੀਰੀਅਰ ਸਾਰਾ ਬਲੈਕ, ਸੀਟਾਂ ਸੀ ਇਹਦੀਆਂ ਤੇ ਐਵਰੀਥਿੰਗ ਬਲੈਕ ਸੀਗੀ। ਤੇ ਨਾਲ ਆਹ ਜਿਹੜਾ ਇੰਟੀਰੀਅਰ ਇਹਦੇ ਵਿੱਚ ਥੋੜ੍ਹੀ ਸਿਲਵਰ ਐਕਸੈਂਟ ਸੀਗੀਆਂ। ਤੇ ਇਹਦੇ ਵਿੱਚ ਆਉਂਦੀਆਂ ਸੀ ਪਾਵਰ ਵਿੰਡੋ ਚਾਰੇ ਹੀ, ਤੇ ਜਿਹੜਾ ਇਹਦਾ ਫਿਊਲ ਵਾਲਾ ਉਹ ਇੱਥੇ ਖੁੱਲ੍ਹ ਜਾਂਦਾ ਸੀ ਫਿਊਲ ਕੈਪ। ਤੇ ਕਰੋਮ ਦੇ ਵਿੱਚ ਇਹਦੇ ਡੋਰ ਦੇ ਅੰਦਰ ਇੰਟੀਰੀਅਰ ਆਉਂਦੇ ਸੀਗੇ ਹੈਂਡਲ ਵਾਲੇ ਜਿਹੜੇ। ਤੇ ਆਹ ORVM select ਕਰਨ, ਸੈੱਟ ਕਰਨ ਦੇ ਨਾਲ ਕਰਨ ਦੇ ਲਈ ਆਹ ਵਾਲਾ ਹੁੰਦਾ ਸੀਗਾ, ਇਹਦੇ ਨੋਬ ਹੁੰਦੀ ਸੀਗੀ ਇੱਥੇ ਲੱਗੀ। ਤੇ ਜਿਹੜੀ ਲਾਈਟਾਂ ਵਗੈਰਾ ਦਾ ਕੰਟਰੋਲ ਇਹਦੇ ਤੇ ਆ। ਸਟੀਅਰਿੰਗ ਇਹਦਾ, ਸਟੀਅਰਿੰਗ ਜਿਹੜਾ ਇਹਦਾ ਆ ਸਿਰਫ ਟਿਲਟ ਆ, ਟੈਲੀਸਕੋਪਿਕ ਨਹੀਂ ਹੈਗਾ। ਤੇ ਗੱਲ ਕਰੀਏ ਗੱਡੀ ਦੇ ਵਿੱਚ ਸਪੇਸ ਦੀ, ਸਪੇਸ ਜਿੱਦਾਂ ਕਿ ਵਾਧੂ। ਆਪਾਂ ਸਕੋਰਪੀਓ 'ਚ ਵੀ ਬਹਿ ਕੇ ਦੇਖਿਆ, ਪਰ ਸਕੋਰਪੀਓ ਵਿੱਚ ਇਹ ਕਿ ਉਹਦਾ ਡੈਸ਼ਬੋਰਡ ਥੋੜ੍ਹਾ ਫਲੈਟ ਜਿਹਾ ਆ, ਅੰਦਰ ਉਹਦੇ ਇੰਨੀ ਜਗ੍ਹਾ ਹੈ ਨਹੀਂ। ਤੇ ਸਾਨੂੰ ਆਦਤ ਹੈ ਕਿ ਸੀਟਾਂ ਇਹਨੂੰ ਇੱਦਾਂ ਰਿਕਲਾਈਨ ਕਰਕੇ ਚਲਾਉਣ ਦੀ, ਤੇ ਉਸ ਹਿਸਾਬ ਕਰਕੇ ਫਿਰ ਜੇ ਰਿਕਲਾਈਨ ਕਰ ਲਈ ਉਹਦੇ ਮਗਰ ਜਗ੍ਹਾ ਨਹੀਂ ਬਚਦੀ ਸੀ, ਪਰ ਇਹਦੇ ਮਗਰ ਵੀ ਕਾਫੀ ਸਪੇਸ ਆ।
ਤਾਂ ਕਰਕੇ ਗੱਡੀ ਦਾ ਫਿਰ ਕਹਿਣਾ ਕੀ ਹੋ ਰਿਹਾ। ਇਹਦੇ ਵਿੱਚ ਆ ਜਾਂਦਾ ਸੀ ਰੀਅਰ ਏਸੀ ਇਹ 'ਚ ਆਉਂਦਾ ਸੀ, ਤੇ ਇਹਦੇ ਵਿੱਚ ਏਸੀ ਜਿੱਦਾਂ ਕਿ ਸਲੋ ਸਪੀਡ ਤੇ ਹਾਈ ਸਪੀਡ ਦੋਨੇ ਚੱਲ ਜਾਂਦੇ ਆ। ਜਿੱਦਾਂ ਕਿ ਅੱਜ ਕੱਲ੍ਹ ਦੇ ਦਿਨ ਚੱਲਦੇ ਆ ਫਰਵਰੀ ਮਾਰਚ ਦੇ ਵਿੱਚ, ਤਾਂ ਇਹ ਆਪਾਂ ਇਹਨੂੰ ਇਕੋਨਮੀ ਤੇ ਕਰਕੇ ਚਲਾ ਸਕਦੇ ਹਾਂ, ਉੱਦਾਂ ਨਹੀਂ ਤਾਂ ਇਹਨੂੰ ਏਸੀ ਕੰਪਲੀਟ ਏਸੀ ਵਧੀਆ ਇਹਦਾ। ਤੇ ਇਹ ਵਾਲੀ ਹੈਗੀ ਜਿਹੜੀ ਆਪਣੇ ਕੋਲ ਗੱਡੀ, ਇਹ ਆ ਵੈਰੀਕੋਰ ਇੰਜਣ ਵਾਲੀ ਆ। ਤੇ ਇਹ 'ਚ VX model ਜਿਹੜਾ ਆਉਂਦਾ ਹੁੰਦਾ ਸੀ, ਉਹਦੇ ਵਿੱਚ ਆਉਂਦਾ ਹੁੰਦਾ ਸੀਗਾ ਵੈਰੀਕੋਰ 400। ਜਿਹੜਾ ਇਹ ਵਾਲਾ ਮਾਡਲ ਹੈ, ਇਹ EX model ਆਪਣੇ ਕੋਲ। ਤੇ ਇਹਦੇ ਵਿੱਚ ਜਿੱਦਾਂ ਕਿ ਇਹ ਆ ਕਿ ਇਹਦੇ ਵਿੱਚ ਜਿਹੜਾ ਇੰਜਣ ਆਉਂਦਾ ਆ, ਉਹ ਆਉਂਦਾ 148 BHP ਤੇ ਇਹਦਾ ਟਾਰਕ ਹੈਗੀ 330 NM। ਤੇ ਜਿਹੜਾ ਵੈਰੀਕੋਰ 400, ਉਹਦੇ ਵਿੱਚ 156 BHP engine ਆਉਂਦਾ ਸੀ ਤੇ 400 NM ਉਹਦਾ ਟਾਰਕ ਹੁੰਦਾ ਸੀ। ਤੇ ਆ ਇਹਦਾ ਇੱਥੇ ਲਾਈਟਾਂ ਦਾ ਕੰਟਰੋਲ, ਇਹਦੇ ਵਿੱਚ ਕੁਛ ਹੈ ਨਹੀਂ। ਇੱਧਰ ਆਪਣੇ ਵੈਨਿਟੀ ਮਿਰਰ ਆ ਜਾਂਦਾ ਆ, ਲਾਈਟ ਇਹਦੇ ਵਿੱਚ ਹੈ ਨਹੀਂ ਕੋਈ, ਠੀਕ ਆ। ਤੇ ਨਾਲ ਇਹਦੇ ਆਰਮ ਰੈਸਟ ਆ ਜਾਂਦੇ ਸੀਗੇ। ਗੱਲ ਕਰੀਏ ਮਗਰ ਦੇਖ ਲਓ, ਹੁਣ ਸੀਟ ਅਸੀਂ ਆਪਣੇ ਹਿਸਾਬ ਨਾਲ ਸੈੱਟ ਕੀਤੀ, ਪਰ ਫੇਰ ਵੀ ਇਹਦੇ ਵਿੱਚ ਸਪੇਸ ਵਾਧੂ ਆ। ਉਹ ਦੇਖ ਲਓ, ਹਜੇ ਵੀ ਇੱਥੇ ਕਹਿਣ ਦਾ ਮਤਲਬ ਲੈਗ ਰੂਮ ਹੈਗਾ ਸਾਡੇ ਕੋਲ। ਸੀਟਾਂ ਇਹਦੀਆਂ ਬਿਲਕੁਲ ਜੈਸ ਸੀ ਤੇ ਇਹ 'ਚ ਰੂਫ ਏਸੀ ਆ ਜਾਂਦਾ ਸੀਗਾ, ਥੱਲੇ ਵੀ ਏਸੀ ਆ ਜਾਂਦਾ ਸੀ ਤੇ ਨਾਲ ਉਹਦੇ 12 ਵੋਲਟ ਦਾ ਚਾਰਜਰ ਆ ਜਾਂਦਾ ਸੀ। ਸਪੇਸ ਪੱਖੋਂ ਗੱਡੀ ਹੈ ਸਭ ਤੋਂ ਬੈਸਟ ਤੇ ਇਹਦੇ ਵਿੱਚ ਕੰਫਰਟ ਛੱਡ ਗੱਲਾਂ ਦਿਓ। ਇਹ ਗੱਡੀ ਆਪਾਂ ਕਈ ਵਾਰ ਮਨਾਲੀ, ਰੋਹਤਾਂਗ ਵੱਲ ਵੀ ਲੈ ਗਏ ਹਾਂ, ਉਹ ਤੋਂ ਵੀ ਅੱਗੇ ਗਏ ਹਾਂ, ਕਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਦਿੱਤੀ। ਨਹੀਂ ਤਾਂ ਲੋਕੀ ਕਹਿੰਦੇ ਕਿ ਟਾਟਾ ਦਾ ਬੁਢਾਪਾ ਮਾੜਾ, ਪਰ ਗੱਡੀ ਦੀ ਸਾਂਭ 'ਤੇ ਡਿਪੈਂਡ ਕਰਦਾ ਜੀ ਸਾਰਾ ਕੁਛ। ਜੇ ਗੱਡੀ ਤੁਸੀਂ ਸਾਂਭ ਕੇ ਚਲਾਉਂਗੇ, ਸਰਵਿਸ ਟਾਈਮ ਟੂ ਟਾਈਮ ਕਰਾਉਂਗੇ, ਅੱਜ ਤੱਕ ਸਾਨੂੰ ਇਹ 'ਚ ਕੋਈ ਮੇਜਰ ਇਸ਼ੂ ਆਇਆ ਤਾਂ ਹੈ ਨਹੀਂ, ਰੱਬ ਦੀ ਕਿਰਪਾ ਵਧੀਆ ਚੱਲੀ ਜਾਂਦੀ ਆ। ਹਾਂ, ਇਹਦੀ ਵੀ ਬੂਟ ਸਪੇਸ ਹੈ ਅੰਦਰ। ਬੂਟ ਸਪੇਸ ਦੇ ਬਾਰੇ ਤਾਂ ਆਪਾਂ ਬਾਹਲਾ ਪਤਾ ਨਹੀਂ, ਕਿਉਂਕਿ ਅਸੀਂ ਕਿਹੜਾ ਕਦੀ ਯੂਜ਼ ਕਰਨਾ, ਸਿਰਫ ਆਹੀ ਕੰਮ ਨੂੰ ਯੂਜ਼ ਕਰੀਦਾ। ਜੇ ਤੁਸੀਂ ਇਹ ਬਲੌਗ ਨੂੰ ਦੇਖੋਗੇ ਚੱਜ ਨਾਲ ਤੇ ਆਪਾਂ ਵੀ ਤੁਹਾਨੂੰ ਇਹਦਾ ਵੀ review ਦੇਵਾਂਗੇ, ਜੋ ਕੁਛ ਆਪਾਂ ਇਹਦੇ ਵਿੱਚ ਲਾਇਆ ਆ ਸਾਰਾ ਕੁਛ ਮਿਊਜ਼ਿਕ ਸਿਸਟਮ ਦਾ। ਮਿਊਜ਼ਿਕ ਸਿਸਟਮ ਦੇ ਵਿੱਚ ਆਪਾਂ ਇਹਦੇ ਬਾਹਲਾ ਹੀ ਅੱਤ ਕਰਾਈ ਆ, ਜਿੱਦਾਂ ਕਿ ਸਾਰਾ ਕੁਛ ਹੀ ਲਾਇਆ ਆ। ਪਾਇਨੀਅਰ ਦਾ DEH80 PRS ਲਾਇਆ। ਤੇ ਫਿਰ ਗਲੋਵ ਬਾਕਸ ਦੀ ਗੱਲ ਕਰੀਏ, ਉਹ ਵੀ ਪਤਾ ਹੈ ਆਪਾਂ ਸਪੇਸ ਬਸ ਉਹ ਵੀ ਇੱਦਾਂ ਆਕੂਪਾਈ ਕੀਤੀ ਆ। ਵਧੀਆ, ਕੁੱਲ ਮਿਲਾ ਕੇ ਵਧੀਆ ਆ। ਬਾਕੀ ਜੇ ਤੁਸੀਂ ਡਿਟੇਲ ਦੇ ਵਿੱਚ ਇਹਦੇ ਬਾਰੇ ਕੁਝ ਜਾਣਨਾ ਚਾਹੁੰਦੇ ਤਾਂ ਤੁਸੀਂ ਪੁੱਛ ਸਕਦੇ ਆ, ਆਪਾਂ ਦੱਸਾਂਗੇ। ਹੁਣ ਤਾਂ ਆਪਾਂ ਸਫਾਰੀ ਦੇ ਰਗ ਰਗ ਦੇ ਭੇਤੀ ਹੋਏ ਆ ਮਿੱਤਰੋ। ਬਲੌਗ ਕਦੀ ਬਣਾਇਆ ਤਾਂ ਨਹੀਂ, ਉਹ ਤਾਂ ਇੱਦਾਂ ਹੀ ਬਣਾਈ ਤਾਂ ਮੈਨੂੰ ਦੱਸ ਦਿਓ, ਠੀਕ ਆ। ਇਹ ਆ ਜੀ ਇੰਜਣ ਦਾ ਕੰਪਾਰਟਮੈਂਟ ਇਹਦਾ। ਦੇਖੋ ਜੀ, ਇਹ ਹੈਗੀ ਆ 16 ਮਾਡਲ ਗੱਡੀ ਦੇ ਹਿਸਾਬ ਨਾਲ ਇੰਜਣ ਦੇਖੋ ਕਿੰਨਾ ਇਹਦਾ ਆਪਾਂ ਸਾਂਭ ਕੇ ਰੱਖਿਆ, ਕੋਈ ਲੀਕੇਜ ਨਹੀਂ, ਕੋਈ ਕੁਛ ਨਹੀਂ। ਇਹ ਆ ਵੈਰੀਕੋਰ ਇੰਜਣ, ਜਿਹੜਾ ਇਹ ਤੋਂ ਪਹਿਲਾਂ ਆਇਆ ਸੀ 13 ਮਾਡਲ, ਉਹਦੇ ਵਿੱਚ ਜਿਹੜਾ ਕਵਰ ਹੋਰ ਸੀ, ਉਹ 320 ਸੀ ਤੇ 140 BHP ਸੀਗਾ। ਇਹ ਵਾਲਾ ਜਿਹੜਾ ਹੈਗਾ ਇਹ 148 ਆ।
ਬਾਕੀ ਗੱਡੀ ਵਧੀਆ ਜੀ। ਤੇ ਇਹਦੀ ਜਿਹੜੀ ਸਸਪੈਂਸ਼ਨ ਤੇ ਜਿਹੜੀ ਡਾਈਕੋ ਦੀ ਸਸਪੈਂਸ਼ਨ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਉਹਦੀ ਤਾਂ ਜਿਹੜੀ ਸੈਂਟਰ ਪਿੰਨ ਵਾਲੀ, ਉਹ ਜਦੋਂ ਬੁਸ਼ ਘਸ ਗਿਆ ਸਮਝ ਲਓ ਸਸਪੈਂਸ਼ਨ ਗਈ। ਇਹਦੇ ਵਿੱਚ ਉਹ ਕੁਛ ਹੈ ਨਹੀਂ। ਇਹਦੇ ਵਿੱਚ ਜਿਹੜੀ ਸਸਪੈਂਸ਼ਨ ਆਉਂਦੀ ਆ, ਮੂਹਰੇ ਡਬਲ ਵਿਸ਼ਬੋਨ ਆਉਂਦੀ ਆ ਤੇ ਪਿੱਛੇ ਜਿਹੜੀ ਹੈ ਇਹਦੀ 5 ਲਿੰਕ ਸਸਪੈਂਸ਼ਨ ਆਉਂਦੀ ਆ। ਇਹ ਹਿਸਾਬ ਕਿਤਾਬ ਮੂਹਰੇ ਜਿੱਦਾਂ ਕਹਿਣ ਦਾ ਮਤਲਬ ਇੰਡੀਪੈਂਡੈਂਟ ਆ। ਬਾਕੀ ਇੰਨਾ ਕੁ ਵਲੌਗ ਸੀ, ਵਧੀਆ ਲੱਗਾ ਦੇਖ ਲਿਓ, ਨਹੀਂ ਵੀ ਲੱਗਾ ਤਾਂ ਵੀ ਕੋਈ ਚੱਕਰ ਨਹੀਂ। Thank you so much, have a nice day.